ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. New Zealand ਦੇ ਵਿੱਚ ਕ- ਅਹ ਜ਼ਿਆਦਾਤਰ New Zealand ਦੇ ਮੋਟਰਵੇਜ਼, ਹਾਈਵੇਜ਼ ਦੇ ਉੱਤੇ ਕੱਲ ਸਵੇਰੇ ਮਾਓਰੀ ਕਮਿਊਨਿਟੀ ਤੇ ਲੀਡਰਾਂ ਦੇ ਵੱਲੋਂ ਹੜਤਾਲ ਕੀਤੀ ਜਾਵੇਗੀ। ਤੋਇਤੂ ਤੇ ਟਿਰੀਟੀ ਤੇ ਨਾਲ ਦੀ ਨਾਲ ਰਾਵੀਰੀ ਅ, ਟਾਵੀਟੀ, ਇਸ ਦੇ ਨਾਲ ਤੇ ਪਾਰਟੀ ਮਾਓਰੀ ਤੇ ਲੀਡਰਾਂ ਦੇ ਵੱਲੋਂ ਇਸ ਹੜਤਾਲ ਦੇ ਵਿੱਚ ਹਿੱਸਾ ਪਾਇਆ ਜਾਏਗਾ। ਇਹਨਾਂ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ ਤੇ ਕਿਹਾ ਗਿਆ ਕਿ ਸਾਨੂੰ ਸਾਡੇ ਤੇ ਮਾਓਰੀ ਹੋਣ ਕਰਕੇ ਹਮਲੇ ਕੀਤੇ ਜਾ ਰਹੇ ਨੇ ਤੇ ਇਸੇ ਦੇ ਕਰਕੇ ਹੜਤਾਲ ਕੀਤੀ ਜਾ ਰਹੀ ਹੈ। ਦੱਸਦੇ ਜਾਂਦੇ ਹਾਂ ਕਿ ਕੱਲ ਨੂੰ ਸਰਕਾਰ ਦੇ ਵੱਲੋਂ ਪਹਿਲਾ ਬਜਟ ਵੀ ਪੇਸ਼ ਕੀਤਾ ਜਾਵੇਗਾ ਤੇ ਬਜਟ ਡੇ ਦੇ ਉੱਤੇ ਇਹ ਸਟ੍ਰਾਈਕ ਰੱਖੀ ਗਈ ਹੈ। ਦੇਸ਼ ਭਰ ਦੇ ਵੱਡੇ ਹਾਈਵੇਜ਼ ਦੇ ਉੱਤੇ ਇਹ ਹੜਤਾਲ ਸਵੇਰੇ ਸਾਢੇ ਛੇ ਵਜੇ ਤੋਂ ਸ਼ੁਰੂ ਹੋਵੇਗੀ। ਅਸਿਸਟੈਂਟ ਕਮਿਸ਼ਨਰ ਮਾਈਕ ਜੌਨਸਨ ਦੇ ਮੁਤਾਬਿਕ ਇਸ ਸਟ੍ਰਾਈਕ ਨੂੰ ਕਰਨ ਵਾਲੇ ਆਰਗੇਨਾਈਜੇਸ਼ਨ ਤੇ ਆਰਗੇਨਾਈਜ਼ਰਸ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਇਹ ਅ, ਪੁਖਤਾ ਕੀਤਾ ਜਾ ਰਿਹਾ ਹੈ ਕਿ ਇਹ ਹੜਤਾਲ ਲੌਫੁਲ ਤਰੀਕੇ ਦੇ ਨਾਲ ਹੋਵੇ ਤੇ ਪਬਲਿਕ ਪਲੇਸਿਸ ਤੇ ਅ, ਹਰ ਜਗ੍ਹਾ ਦੇ ਉੱਤੇ ਲੌਫੁਲ ਤਰੀਕੇ ਦਾ ਬਿਹੇਵੀਅਰ ਹੀ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ ਸਵੇਰੇ ਸਵੇਰੇ ਟਰੈਵਲ ਕਰਨ ਵਾਲਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ ਤੇ ਉਹ ਲੇਟ ਵੀ ਹੋ ਸਕਦੇ ਨੇ, ਕਿਉਂਕਿ ਜ਼ਿਆਦਾਤਰ ਸਟੇਟ ਹਾਈਵੇਜ਼ ਦੇ ਉੱਤੇ ਹੜਤਾਲ ਹੋਵੇਗੀ। ਇਸ ਕਰਕੇ ਜੇਕਰ ਤੁਸੀਂ ਵੀ ਸਵੇਰੇ ਸਵੇਰੇ ਇਸ ਅ, ਇਹਨਾਂ ਹਾਈਵੇਜ਼ ਤੇ ਹੋ ਕੇ ਗੁਜ਼ਰਦੇ ਹੋ ਤੇ ਤੁਹਾਨੂੰ ਆਪਣੀ ਜਰਨੀ ਪਹਿਲਾਂ ਪਲਾਨ ਕਰਨੀ ਪਵੇਗੀ।